ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਥਾਣਾ ਜੈਤੋ ਦੇ ਵਿੱਚ ਅੱਜ ਸਵੇਰੇ ਇੱਕ ਜਿਹੜੇ ਹੈਗੀ ਆ ਸ਼ਿਕਾਇਤ ਜਿਹੜੀ ਹੋਈ ਆ ਉਹ ਮਿਲੀ ਸੀਗੀ ਕਿ ਪਿੰਡ ਦੇ ਵਿੱਚ ਜਿਹੜੇ ਹੈਗੇ ਗੁਟਕਾ ਸਾਬ ਦੇ ਜਿਹੜੇ ਹੈਗੇ ਅੰਗ ਜਿਹੜੇ ਆ ਉਹ ਖਿਲਰੇ ਪਏ ਆ ਜਿਸ ਤੇ ਤੁਰੰਤ ਜਾ ਕੇ ਜੈਤੋ ਪੁਲਿਸ ਨੇ ਜਿਹੜੀ ਜਾ ਕੇ ਐਫ ਆਈ ਆਰ ਦਰਜ ਕੀਤੀ ਹੈਗੀ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਆ ਕਿ ਇਸੇ ਪਿੰਡ ਦਾ ਗੁਰਦੁਆਰੇ ਦੇ ਨਾਲ ਥੋੜੀ ਦੂਰ ਘਰ ਹੈਗਾ ਜਸਵਿੰਦਰ ਸਿੰਘ ਦਾ ਘਰ ਹੈ ਜੀ ਤੇ ਜਸਵਿੰਦਰ ਸਿੰਘ ਤੇ ਉਸਦਾ ਬੇਟਾ ਜਿਹੜਾ ਬਲਕਰਨ ਸਿੰਘ ਇਹ ਜਿਹੜੇ ਹੈਗੇ ਆ ਇਹ ਗੁਰਦੁਆਰੇ ਜਾਣ ਤੋਂ ਆਪਣੀ ਮਾਂ ਨੂੰ ਰੋਕਦੇ ਸੀਗੇ ਕਿ ਤੂੰ ਐਵੇਂ ਗੁਰਦੁਆਰੇ ਜਾਂਦੀ ਰਹਿਨੀ ਆ ਤੈਨੂੰ ਕੁਝ ਮਿਲਦਾ ਤਾਂ ਹੈ ਨਹੀਂਗਾ ਤੇ ਖਾਸ ਕਰ ਜਸਵਿੰਦਰ ਸਿੰਘ ਜਿਹੜਾ ਹੈ ਆਪਣੀ ਪਤਨੀ ਨਾਲ ਜ਼ਿਆਦਾ ਇਸ ਨੂੰ ਲੜਾਈ ਝਗੜਾ ਕਰਦਾ ਸੀ ਜਿੱਦਾਂ ਇਹਨਾਂ ਦੇ ਲੜਾਈ ਝਗੜੇ ਹੁੰਦੇ ਵਾਧਾ ਜ਼ਿਆਦਾ ਹੋ ਗਿਆ ਤੇ ਵਾਧੇ ਤੋਂ ਬਾਅਦ ਇਹਨਾਂ ਨੇ ਘਰ ਦੇ ਵਿੱਚ ਇੱਕ ਗੁਰਕਾ ਸਾਹਿਬ ਦਾ ਜਿਹੜਾ ਸੀਗਾ ਉਹ ਬੇਦਵੀ ਕਰਤੀ ਉਹ ਲੰਗ ਪਾੜ ਦਿੱਤੇ ਅੰਗ ਬਾਣ ਤੋਂ ਬਾਅਦ ਜਸਵਿੰਦਰ ਸਿੰਘ ਨੇ ਆਪਣੇ ਬੇਟੇ ਜਿਹੜਾ ਬਲਕਰਨ ਹੈਗਾ ਉਹਨੂੰ ਕਿਹਾ ਵੀ ਇਹਨੂੰ ਜਾ ਕੇ ਨਾ ਤੂੰ ਜਿਹੜੀ ਪਿੰਡ ਦੇ ਵਿੱਚ ਸਮਾਦ ਹੈਗੀ ਆ ਇੱਕ ਉਹ ਸਮਾਦ ਦੇ ਵਿੱਚ ਲੁਕਾ ਆ ਤਾਂ ਉਹਨੇ ਉੱਥੇ ਜਿਹੜੇ ਹੈਗੇ ਆ ਉਹ ਅੰਗ ਲਗਾ ਦਿੱਤੇ ਸਵੇਰੇ ਜਦੋਂ ਹਵਾ ਕਿਤੇ ਆਈ ਆ ਉਹ ਅੰਗ ਜਦੋਂ ਹੈਗੇ ਉਹ ਮਹਾਰਾਜ ਦੇ ਅੰਗ ਜਦੋਂ ਬਾਹਰ ਵਿਖਰ ਗਏ ਤਾਂ ਉਸ ਗੱਲ ਤੋਂ ਜਦੋਂ ਇਹ ਗੱਲ ਪਤਾ ਲੱਗੀ ਵੀ ਹੁਣ ਪੁਲਿਸ ਵੀ ਆ ਗਈ ਆ ਤਾਂ ਫਿਰ ਇਹਨੇ ਜਿਹੜੀ ਘਰ ਦੇ ਵਿੱਚ ਜਿਹੜੀ ਗੁਟਕਾ ਸਾਫ ਦੀਆਂ ਜਲਤਾ ਸੀ ਗਿਆ ਉਹ ਵੀ ਅੱਜ ਜਿਹੜੀਆਂ ਹੈਗੀਆਂ ਸ੍ਰੀਰੇ ਆਪਣੇ ਚੁੱਲ੍ਹੇ ਦੇ ਵਿੱਚ ਬਾਲ ਦਿੱਤੀਆਂ ਜੀ ਦੋਨੋਂ ਪੇਉ ਪੁੱਤ ਨੂੰ ਰਸਟ ਕਰ ਲਿਆ ਗਿਆ ਵਾ ਕੁਝ ਮੁਸ਼ਕਿਲ ਸੀ ਆ ਰਹੀ ਆ ਤਾਂ ਇਸ ਤੋਂ ਬਾਅਦ ਜਿਉਂ-ਜਿਵੇਂ ਅੱਗੇ ਹੋਰ ਕੋਈ ਗੱਲ ਨਿਕਲਦੀ ਆ ਤਾਂ ਫਿਰ ਤੁਹਾਨੂੰ ਜਾਣਕਾਰੀ ਦਵਾਂਗਾ